ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ Jass fashion 'ਤੇ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣੇ ਸੂਟ ਜੀ। ਆਹ ਸ਼ਿਮਰ ਦਾ ਸੂਟ ਹੈ ਜੀ, ਪਲੇਨ ਸੈਲਫ ਪ੍ਰਿੰਟ ਵਾਲੀ ਬੋਟਮ ਹੈ। ਆਹ ਦੇਖੋ ਜੀ, ਆਹ ਸ਼ਰਟ ਹੈ। ਇਹਦਾ ਪ੍ਰਾਈਸ ਜੀ ਸਾਢੇ ਨੌ ਸੌ ਰੁਪਏ ਜੀ, ਨੌ ਸੌ ਪੰਜਾਹ ਰੁਪਏ। ਉਦੋਂ ਅਗਲਾ ਵਿਖਾਉਂਦੇ ਹਾਂ ਜੀ। ਆਹ ਦੇਖੋ ਜੀ, ਟੈਬੀ 'ਚ ਸੂਟ ਹੈ ਜੀ, ਆਹ ਵੇਖ ਮੈਚਿੰਗ ਸੂਟ ਹੈ, ਪਲੇਨ ਬਾਟਮ ਹੈ। ਇਹ ਟੈਬੀ ਕਾਟਨ 'ਚ ਸੂਟ ਹੈ ਜੀ, ਟੈਬੀ ਮਸਲੀਨ ਕੋਟਨ 'ਚ ਸੂਟ ਹੈ। ਦੇਖੋ ਜੀ, ਬਹੁਤ ਪਿਆਰਾ ਕਲਰ ਹੈ। ਇਹ ਸਾਢੇ ਗਿਆਰਾਂ ਸੌ ਦਾ ਸੂਟ ਹੈ। ਦੇਖੋ ਅਗਲਾ ਕਲਰ, ਆ ਵੀ ਬਹੁਤ ਸੋਹਣਾ ਕਲਰ ਹੈ। ਆ ਦੇਖ ਆ ਦੇਖੋ ਜੀ, ਆ ਮਸਲੀਨ ਕੋਟਨ 'ਚ ਸੂਟ ਹੈ, ਪਲੇਨ ਬਾਟਮ ਹੈ ਜੀ। ਆ ਦੇਖੋ, ਬਹੁਤ ਪਿਆਰਾ ਕਲਰ ਹੈ। ਇਹਦਾ ਪ੍ਰਾਈਸ ਹੈਗਾ ਜੀ, ਪਹਿਲਾਂ ਗਿਆਰਾਂ ਸੌ ਦਾ ਵੇਚਿਆ ਸੀ, ਅੱਜ ਇਹ ਸਾਢੇ ਸੱਤ ਸੌ ਦਾ ਹੋਲਸੇਲ ਦਾ ਰੇਟ ਹੈ ਤੇ ਬਹੁਤ ਪਿਆਰੀ ਕਲਰ ਹੈ। ਅਗਲਾ ਕਲਰ ਵੇਖੋ, ਆ ਦੇਖੋ, ਸੈਲਫ ਪ੍ਰਿੰਟ ਦੀ ਸਲਵਾਰ ਹੈ, ਮਸਲੀਨ ਕੋਟਨ 'ਚ ਸੂਟ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ, ਸਾਢੇ ਸੱਤ ਸੌ ਪ੍ਰਾਈਸ ਦੀ। ਆਹ ਇਹਦੀ ਬਾਟਮ ਹੈ। ਬਹੁਤ ਸੋਹਣੇ ਸੂਟ ਹੈ ਜੀ। ਹਾਂਜੀ, ਆਹ ਇਹਦੋਂ ਅਗਲਾ ਕਲਰ ਆ ਗਿਆ ਜੀ। ਆਹ ਦੇਖੋ ਜੀ, ਬਹੁਤ ਸੋਹਣਾ ਸੂਟ ਹੈ, ਬਹੁਤ ਪਿਆਰਾ ਕਲਰ ਹੈ। ਆਹ ਇਹਦੋਂ ਅਗਲਾ ਕਲਰ ਆ ਗਿਆ। ਆਹ ਦੇਖੋ ਜੀ, ਆਹ ਲਾਈਟ ਕਲਰ ਕਲਰ ਆ ਗਿਆ।
ਆਹ ਵਾਲੀ ਪਲੇਨ ਸੈਲਫ ਪ੍ਰਿੰਟ ਬਾਟਮ ਹੈ, ਆਹ ਸ਼ਰਟ ਹੈ। ਆਹ ਦੇਖੋ, ਇਹ ਸਾਰੇ ਕਲਰ ਬਹੁਤ ਪਿਆਰੇ ਕਲਰ ਹੈ। ਹੋਲਸੇਲ 'ਚ ਘੱਟ ਰੇਟਾਂ ਦਿੱਤੇ ਜਾਣਗੇ। ਸਕਰੀਨਸ਼ਾਟ ਲਓ ਤੇ ਸਾਡੇ ਇੱਥੇ ਕੌਰ ਬੁਟੀਕ ਤੇ ਆਓ ਤੇ ਸੂਟ ਖਰੀਦੋ। ਹਾਂਜੀ, ਇਹਦੇ 'ਚ ਬਹੁਤ ਪਿਆਰੇ ਕਲਰ, ਬਹੁਤ ਸੋਹਣੇ ਸੂਟ ਹੈ ਤੇ ਬਸ ਸਾਡੇ WhatsApp ਨੰਬਰਾਂ ਤੇ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਆ। ਆਹ ਅਗਲੇ ਕਲਰ ਹੈ ਜੀ, ਦੁਪੱਟਾ ਸੂਟ ਹੈ, ਡੋਰੀ ਦਾ ਦੁਪੱਟਾ, ਬਹੁਤ ਪਿਆਰੇ ਕਲਰ, ਬਹੁਤ ਸੋਹਣੇ ਸੂਟ ਹੈ ਜੀ, ਪਸੰਦ ਆਉਣਗੇ ਤੁਹਾਡੇ। ਆਹ ਇਹਦੀ ਬਾਟਮ ਹੈ, ਆਹ ਬਾਟਮ, ਆਹ ਸ਼ਰਟ, ਆਹ ਦੁਪੱਟਾ, ਬਹੁਤ ਪਿਆਰਾ ਦੁਪੱਟਾ, ਬਹੁਤ ਸੋਹਣੀ ਚੀਜ਼ ਬਣੀ ਹੋਈ ਆ, ਟਾਈ ਡਾਈ ਸ਼ੇਡ। ਆਹ ਤੋਂ ਅਗਲਾ ਕਲਰ ਹੈ ਜੀ। ਰੈੱਡ ਕਲਰ ਜੀ, ਬਹੁਤ ਸੋਹਣਾ ਸੂਟ ਹੈ। ਆਹ ਇਹਦਾ ਦੁਪੱਟਾ ਆ ਗਿਆ, ਬਹੁਤ ਪਿਆਰੇ ਕਲਰ ਹੈ, ਟਾਈ ਡਾਈ 'ਚ ਦੁਪੱਟਾ ਹੈ। ਸੋਹਣਾ ਸੂਟ ਜੀ, ਵੇਖ ਕੇ ਤੁਸੀਂ ਆਖੋਗੇ। ਆਹ ਇਹਦੀ ਬਾਟਮ ਹੈ, ਆਹ ਹੋ ਗਈ ਇਹਦੀ ਸ਼ਰਟ, ਆਹ ਇਹਦਾ ਦੁਪੱਟਾ ਆ ਗਿਆ। ਇਹਨਾਂ ਦਾ ਪ੍ਰਾਈਸ ਜੀ ਸਾਰਿਆਂ ਦਾ ਅੱਠ ਅੱਠ ਸੌ ਰੁਪਏ। ਹਾਂਜੀ, ਬਹੁਤ ਸੋਹਣੇ ਸੂਟ ਹੈ। ਜੇ ਤੁਹਾਨੂੰ ਸਾਰੇ ਸੂਟ ਦਿਖਾਵਾਂਗੇ ਤਾਂ ਆਪਣੀ ਲੰਬੀ ਵੀਡੀਓ ਬਣ ਜੂਗੀ। ਤੁਸੀਂ ਸਾਨੂੰ WhatsApp ਨੰਬਰਾਂ ਤੇ ਕੋਈ ਮਰਜ਼ੀ ਸੂਟ।